ਮਾਨ ਸਾਹਿਬ ਹੈ ਸਾਡੇ ਸੀ ਐਮ ਸਾਹਿਬ, ਉਹਨਾਂ ਨੇ ਵੀ ਆਪਣੇ ਵਜ਼ੀਰਾਂ ਨੂੰ ਇਹੀ ਡਿਊਟੀ ਲਾਈ ਹੈ ਵੀ ਤੁਸੀਂ ਜੋ ਵੀ ਕੰਮ ਕਰਨਾ ਲੋਕ ਹਿੱਤ 'ਚ ਕਰਨਾ, ਲੋਕਾਂ ਦੇ ਫਾਇਦੇ ਵਾਸਤੇ ਕਰਨਾ, ਜੇ ਕਿਸੇ ਦਾ ਵੀ ਨੁਕਸਾਨ ਨਹੀਂ ਕਰਨਾ। ਅਸੀਂ ਉਹਨਾਂ ਦੀ ਸੋਚ ਦੇ ਨਾਲ ਹੀ, ਉਹਨਾਂ ਦੀ ਡਾਇਰੈਕਸ਼ਨਸ 'ਤੇ ਚੱਲ ਕੇ ਅਸੀਂ ਕੰਮ ਕਰਦੇ ਹਾਂ। ਕੱਲ੍ਹ ਅਸੀਂ ਜਿਹੜੇ ਲੋਕ, ਜਿਹੜੇ ਸਾਡੇ ਬਠਿੰਡੇ ਸ਼ਹਿਰ ਦੇ ਸਾਥੀ ਧਰਨਾ ਪ੍ਰਦਰਸ਼ਨ ਕਰ ਰਹੇ ਸੀਗੇ ਭੀਮ ਰਾਓ ਅੰਬੇਡਕਰ ਜੀ ਦੇ ਪਾਰਕ 'ਚ, ਉੱਥੇ ਅਸੀਂ ਗਏ ਸੀਗੇ ਉਹਨਾਂ ਦੀਆਂ ਗੱਲਾਂ ਸੁਣਨ, ਉਹਨਾਂ ਦੇ ਪੁਆਇੰਟ ਆਫ View ਸੁਣਨ, ਕਿਉਂਕਿ ਹਰ ਇੱਕ ਬੰਦੇ ਦਾ ਹਰ ਇੱਕ ਟੌਪਿਕ 'ਤੇ ਆਪਣਾ ਪੁਆਇੰਟ ਆਫ View ਹੁੰਦਾ, ਜੋ ਕਿ ਆਪਣਾ ਫੰਡਾਮੈਂਟਲ ਰਾਈਟ ਹੈ, ਡੈਮੋਕ੍ਰੇਸੀ ਹੈ, ਕੋਈ ਵੀ ਆਪਣਾ ਪੁਆਇੰਟ ਰੱਖ ਸਕਦਾ। ਅਤੇ ਅਸੀਂ ਉਹਨਾਂ ਦੀ ਗੱਲ ਸੁਣਨ ਗਏ ਸੀਗੇ ਅਤੇ ਉਹ ਇਹ ਜਾਣ ਕੇ ਬਹੁਤ ਖੁਸ਼ ਹੋਏ ਕਿ ਅਸੀਂ ਉਹਨਾਂ ਦਾ ਪੁਆਇੰਟ ਅੱਗੇ ਲਿਜਾਣ ਵਾਸਤੇ ਰਾਜ਼ੀ ਹਾਂ, ਕਿ ਅਸੀਂ ਉਹਨਾਂ ਨੂੰ ਰਿਪਰੈਜ਼ੈਂਟ ਕਰਨ ਵਾਸਤੇ ਰਾਜ਼ੀ ਹਾਂ। ਅਸੀਂ ਬਠਿੰਡੇ ਸ਼ਹਿਰ ਦੇ ਹਰ ਇੱਕ ਬੰਦੇ ਨੂੰ ਰਿਪਰੈਜ਼ੈਂਟ ਕਰਦੇ ਹਾਂ, ਚਾਹੇ ਉਹ ਏ ਧੜ ਦਾ ਹੋਵੇ, ਚਾਹੇ ਉਹ ਬੀ ਧੜ ਦਾ ਹੋਵੇ। ਅਸੀਂ ਉਹਨਾਂ ਦੇ ਪੁਆਇੰਟ ਵੀ ਅੱਗੇ ਤੱਕ ਰੱਖਾਂਗੇ। ਉਸ ਤੋਂ ਬਾਅਦ ਜੋ ਵੀ ਲੋਕ ਹਿੱਤ 'ਚ ਫੈਸਲਾ ਹੋਇਆ ਉਹੀ ਹੋਊਗਾ। ਸਾਡੀ ਸਰਕਾਰ ਵੀ ਉਹੀ ਚਾਹੁੰਦੀ ਹੈ, ਸਾਡੇ ਸੀ ਐਮ ਸਾਹਿਬ ਵੀ ਉਹੀ ਚਾਹੁੰਦੇ ਆ, ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਵੀ ਉਹੀ ਚਾਹੁੰਦੇ।
ਪਰਮਿਸ਼ਨ ਜਾਂ ਲੈਂਡ ਟ੍ਰਾਂਸਫਰ ਦੀ ਗੱਲ ਕਰੀਏ, ਕਿੱਥੇ ਜੇ ਖੜਾ ਜੀ?
ਸਰ, ਜਿੰਨਾ ਕੁ ਮੈਨੂੰ ਧਿਆਨ ਹੈ, ਆਮ ਨਾਟ ਪਾਰਟਿਕੂਲਰਲੀ ਸ਼ੋਰ, ਮਗਰ ਆਪਣੀ ਵਿਧਾਨ ਸਭਾ 'ਚ ਉਹ ਪਾਸ ਹੋ ਗਿਆ ਸੀਗਾ ਕਿ government to government land transfer ਹੋ ਜਾਏਗਾ, ਅਤੇ ਉਹ ਫਾਈਲ ਹਜੇ ਕਿੱਥੇ ਤੱਕ ਹੈ ਇਹ ਮੈਨੂੰ ਧਿਆਨ ਨਹੀਂ।
ਇੱਕ ਦੂਸਰਾ ਧੜਾ ਸੀਗਾ, ਉਹਦੇ ਨਾਲ ਗੱਲਬਾਤ ਹੋਈ ਹੈ ਜਿਹੜਾ ਕਹਿੰਦਾ ਉੱਥੇ ਲੈ ਕੇ ਜਾਣਾ ਚਾਹੀਦਾ? ਉਹਨਾਂ ਵੱਲੋਂ ਵੀ ਕੱਲ੍ਹ ਪ੍ਰਦਰਸ਼ਨ।
ਕਈ ਲੋਕ ਜਿਹੜੇ ਇਸ ਚੀਜ਼ 'ਚ ਪੋਜ਼ੀਟਿਵ ਨੇ ਲਿਜਾਣ 'ਚ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਹੈ ਵੀ ਉਹ ਕਹਿੰਦੇ, ਉਹ ਆਪਣੇ ਪ੍ਰੋਜ਼ ਦੱਸ ਰਹੇ, ਉਹ ਆਪਣੇ ਫਾਇਦੇ ਦੱਸ ਰਹੇ ਵੀ ਇਹ ਫਾਇਦੇ ਆ ਸ਼ਹਿਰ ਨੂੰ ਉੱਥੇ ਲਿਜਾਣ ਦੇ, ਅਤੇ ਹਰ ਇੱਕ ਦਾ ਆਪਣਾ ਪੁਆਇੰਟ ਆਫ View ਹੈ, ਜਿੱਦਾਂ ਆਪਾਂ ਗੱਲ ਕੀਤੀ।
ਲਗਾਤਾਰ ਸੰਘਰਸ਼ ਵੱਧਦਾ ਜਾ ਰਿਹਾ ਹੈ, ਤੁਹਾਡੇ ਵੱਲੋਂ ਵੀ ਅਪੀਲ ਕੀਤੀ ਸੀ ਵੀ ਇਹ ਧਰਨਾ ਚੱਕ ਦਿੱਤਾ ਜਾਵੇ।
ਜੀ, ਮੇਰੇ ਵੱਲੋਂ ਇਹੀ ਅਪੀਲ ਕੀਤੀ ਗਈ ਸੀਗੀ ਵੀ ਮੇਰੇ ਭਰਾ ਉੱਥੇ ਭੈਣਾਂ ਗਰਮੀ 'ਚ ਬੈਠੇ ਆ, ਅਤੇ ਆਪਾਂ ਤਾਂ ਇਹੀ ਚਾਹੁੰਦੇ ਹਾਂ ਵੀ ਸਭ ਦੀ ਸੁਣਵਾਈ ਹੋਵੇ, ਅਤੇ ਉਹੀ ਮੈਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਹਾਡੀ ਸਾਰਿਆਂ ਦੀ ਗੱਲ ਦੀ ਸੁਣਵਾਈ ਜ਼ਰੂਰ ਹੋਊਗੀ, ਤੁਹਾਡਾ ਪੁਆਇੰਟ ਅੱਗੇ ਰੱਖਿਆ ਜਾਊਗਾ, ਫਾਇਦੇ ਨੁਕਸਾਨ ਦੇਖੇ ਜਾਣਗੇ ਅਤੇ ਫਾਇਦੇ ਨੁਕਸਾਨ ਦੇਖਣ ਤੋਂ ਬਾਅਦ ਹੀ ਫੈਸਲਾ ਹੋਊਗਾ।
ਮਾਨ ਸਾਹਿਬ ਨੇ ਕਿਹਾ ਸੀਗਾ ਵੀ ਲੋਕਾਂ ਦੀ ਰਾਏ ਦੇ ਮੁਤਾਬਕ ਹੀ ਅੱਡਾ ਸ਼ਿਫਟ ਕੀਤਾ ਜਾਊਗਾ, ਤੇ ਉਸ ਬਾਰੇ ਕੀ ਕਹਿਣਾ?
ਬਿਲਕੁਲ ਜੀ, ਸਾਡੇ ਸੀ ਐਮ ਸਾਹਿਬ ਲੋਕ ਹਿੱਤ 'ਚ ਹੀ ਕੰਮ ਕਰਦੇ ਨੇ। ਜਿੱਥੇ ਲੋਕਾਂ ਦਾ ਫਾਇਦਾ ਹੋਵੇਗਾ ਉਹ ਉਸ ਨੂੰ ਪਲਟ ਕੇ ਜਵਾਬ ਨਹੀਂ ਦਿੰਦੇ, ਅਤੇ ਅਸੀਂ ਵੀ ਉਸੇ ਡਾਇਰੈਕਸ਼ਨ 'ਚ ਕੰਮ ਕਰਦੇ ਹਾਂ।
Thank you.